ਆ ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ। ਤੇ ਇਹ ਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ।
ਫਿਰ ਰੇਲਿੰਗ ਤੋਂ ਡਿੱਗੀ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਉਹ ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਜਾਣੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਜਾਣੀ ਕਿ ਉਹ ਅੱਗ ਬੁਝਾਈ। ਆਪਣੇ ਇੱਥੇ ਲਾਗੇ ਪੱਠੇ ਨਜ਼ਦੀਕ ਵੱਢਦੇ ਸੀ ਤੇ ਟਾਇਰ ਫਟਣ ਕਾਰਨ ਜਾਣੀ ਕਿ ਇਹ ਹਾਦਸਾ ਹੋਇਆ।
ਜਦੋਂ ਤੁਸੀਂ ਆ ਕੇ ਵੇਖਿਆ, ਟਰੱਕ ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਜਾਣੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਜਾਣੀ ਕਿ ਉਹ ਅੱਗ ਬੁਝਾਈ।
ਹਾਂ, ਸਾਰੇ ਆ ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ।
ਤੇ ਉਹ ਕਿੱਦਾਂ ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਸੀ?
ਗੱਡੀ ਇਹ ਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ। ਇਹ ਇਹਦੋਂ ਥੱਲੇ ਤੇ ਕੋਈ ਇਹਨਾਂ ਦਾ ਮੋਸ਼ਨ ਹੀ ਨਹੀਂ ਬਣਦਾ।
ਤੇ ਅੱਗ ਵੀ ਲੱਗੀ ਕਿੰਨੇ ਟਾਇਰਾਂ ਨੂੰ?
ਹਾਂਜੀ ਹਾਂਜੀ, ਅੱਗ ਵੀ ਲੱਗੀ ਹੈ।
ਫਿਰ ਰੇਲਿੰਗ ਤੋਂ ਡਿੱਗੀ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਉਹ ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਕਿੱਥੋਂ ਕਿੱਥੇ ਆ ਰਹੇ ਤੁਸੀਂ, ਕਿੱਥੋਂ ਲ- ਖਾਣ
ਅਸੀਂ ਕਰਨਾਲ ਲਾਗੋਂ ਇੰਦਰੀ ਤੋਂ ਆਉਂਦੇ ਹਾਂ ਜੀ।
ਅੱਛਾ, ਕਿੱਥੇ ਜਾਣਾ ਹੈ?
ਅਸੀਂ, ਹੈਲੋ, ਇੱਕ ਮਿੰਟ।
ਕਿੱਥੇ ਜਾਣਾ ਹੈ?
ਹਾਂਜੀ, ਇੱਥੇ amritsar.
ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ ਜਾਣਕਾਰੀ ਦਿੱਤੀ ਹੈ?
ਹਾਂਜੀ, ਜਾਣਕਾਰੀ ਇਹ ਤੇ ਇੱਥੇ ਉਹ ਪੁੱਛ ਗਿੱਛ ਵਾਲੇ, ਪੁਲਿਸ ਵਾਲੇ ਆ ਜਾਂਦਾ, ਕਦੀ ਕੋਈ ਮਹਿਕਮਾ, ਕਦੀ ਕੋਈ। ਇੱਥੇ ਬ- ਅਜੇ ਕੋਈ ਜਾਣਕਾਰੀ ਦਿੱਤੀ ਨਹੀਂ ਜੀ। ਆ ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ। ਤੇ ਇਹ ਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ।
ਫਿਰ ਰੇਲਿੰਗ ਤੋਂ ਡਿੱਗੀ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਉਹ ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਜਾਣੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਜਾਣੀ ਕਿ ਉਹ ਅੱਗ ਬੁਝਾਈ। ਆਪਣੇ ਇੱਥੇ ਲਾਗੇ ਪੱਠੇ ਨਜ਼ਦੀਕ ਵੱਢਦੇ ਸੀ ਤੇ ਟਾਇਰ ਫਟਣ ਕਾਰਨ ਜਾਣੀ ਕਿ ਇਹ ਹਾਦਸਾ ਹੋਇਆ।
ਜਦੋਂ ਤੁਸੀਂ ਆ ਕੇ ਵੇਖਿਆ, ਟਰੱਕ ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਜਾਣੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਜਾਣੀ ਕਿ ਉਹ ਅੱਗ ਬੁਝਾਈ।
ਹਾਂ, ਸਾਰੇ ਆ ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ।
ਤੇ ਉਹ ਕਿੱਦਾਂ ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਸੀ?
ਗੱਡੀ ਇਹ ਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ। ਇਹ ਇਹਦੋਂ ਥੱਲੇ ਤੇ ਕੋਈ ਇਹਨਾਂ ਦਾ ਮੋਸ਼ਨ ਹੀ ਨਹੀਂ ਬਣਦਾ।
ਤੇ ਅੱਗ ਵੀ ਲੱਗੀ ਕਿੰਨੇ ਟਾਇਰਾਂ ਨੂੰ?
ਹਾਂਜੀ ਹਾਂਜੀ, ਅੱਗ ਵੀ ਲੱਗੀ।
ਫਿਰ ਰੇਲਿੰਗ ਤੋਂ ਡਿੱਗੀ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਹੋ, ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਕਿੱਥੋਂ ਕਿੱਥੇ ਆ ਰਹੇ ਤੁਸੀਂ, ਕਿੱਥੋਂ?
ਅਸੀਂ ਕਰਨਾਲ ਲਾਗੋਂ ਇੰਦਰੀ ਤੋਂ ਆਉਂਦੇ ਆਂ ਜੀ।
ਅੱਛਾ, ਕਿੱਥੇ ਜਾਣਾ ਹੈ?
ਅਸੀਂ, ਹੈਲੋ, ਇੱਕ ਮਿੰਟ।
ਕਿੱਥੇ ਜਾਣਾ ਹੈ?
ਹਾਂਜੀ, ਅ, ਇੱਥੇ amritsar.
ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ ਜਾਣਕਾਰੀ ਦਿੱਤੀ ਹੈ?
ਜਾਣਕਾਰੀ ਇਹ ਜਿਹਦੇ ਇੱਥੇ ਉਹ ਪੁੱਛ ਗਿੱਛ ਵਾਲੇ, ਪੁਲਿਸ ਵਾਲੇ ਆ ਜਾਂਦਾ, ਕਦੀ ਕੋਈ ਮਹਿਕਮਾ, ਕਦੀ ਕੋਈ, ਇੱਥੇ ਬ- ਅਜੇ ਕੋਈ ਜਾਣਕਾਰੀ ਦਿੱਤੀ ਨਹੀਂ ਜੀ।